मेंटेन रखने के लिए तो हर तो फर्स्ट जो थे वो first prize. So I think that we should continuously हर साल ये फ्रूट इंटरनेशनल फ्रूट डे मनाया जा रहा है। तो was the message message was come together, सारे मैसेज इकट्ठे होने का था, यूनिटी का था। तो दो हज़ार आठ में मैसेज पर एक फल कैलेंडर बनाया गया दो हज़ार उन्नीस में। दो हज़ार में सोशल इक्वालिटी आए फीलिंग के लिए पाइनएप्पल फ्रूट के पर सेलिब्रेशन हुई दो हज़ार दस में। दो हज़ार was very easy to that mango promotion हुआ। तो उसके बाद चेरी फ्रूट जो था, तो के कारण हम लोग आज सुरक्षित हैं। यदि ये फार्मर्स या फ्रूट ग्रोअर ना होते तो ये ये लाइफ कैसी होती? तो इससे आप अंदाजा लगा सकते हो। तो this is the day to salute these farmers on this auspicious day. Factor है, कई पॉलिसी से अगर ज़्यादा असर कर रही हैं तो फ्रूट क्या करेगा, क्रॉप क्या करेगी जब कोई।
ਸਰ, ਅੱਜ ਜਿਹੜੇ ਲਵਲੀ ਯੂਨੀਵਰਸਿਟੀ ਦੇ ਵਿੱਚ ਇੰਟਰਨੈਸ਼ਨਲ ਫਰੂਟ ਡੇ ਮਨਾਇਆ ਗਿਆ ਆ, ਉਹਦੇ ਸਬੰਧ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ ਵਿਸ਼ੇਸ਼ ਤੌਰ 'ਤੇ। ਅੱਜ ਦੇ ਇਸ ਦਿਨ 'ਤੇ ਜਿਹੜੇ ਕਿਸਾਨ ਵੀਰ ਆ, ਉਹਨਾਂ ਵਾਸਤੇ ਕੀ ਮੈਸੇਜ ਦਿਓ?
ਮੈਂ ਅੱਜ ਜਿਹੜਾ ਇੰਟਰਨੈਸ਼ਨਲ ਫਰੂਟ ਡੇ ਮਨਾਇਆ ਗਿਆ ਜਿਹੜਾ ਦੋ ਹਜ਼ਾਰ ਤੇਈ, ਇਹਦੇ ਵਿੱਚ ਮੈਂ ਕਿਸਾਨਾਂ ਨੂੰ ਇਹੀ ਅ, ਸੰਦੇਸ਼ ਦੇਣਾ ਚਾਹੁੰਦਾ ਕਿ ਉਹ ਆਪਣਾ ਜਿਹੜਾ ਵਾ ਇੱਕ ਨਿਊਟ੍ਰੀਸ਼ਨ ਗਾਰਡਨ ਬਣਾਉਣ, ਸਵਾ ਕਨਾਲ ਦਾ ਬਗੀਚਾ ਬਣਾਉਣ ਜਿਹਦੇ 'ਚ ਇੱਕੀ ਤਰ੍ਹਾਂ ਦੇ ਫਲਦਾਰ ਬੂਟੇ ਲਾ ਕੇ, ਸਵਾ ਕਨਾਲ ਸਾਰੀ ਜਗ੍ਹਾ ਲਾਉਣੀ ਹੈ, ਉੱਥੇ ਇੱਕੀ ਤਰ੍ਹਾਂ ਦੇ ਫਲਦਾਰ ਬੂਟੇ ਲਾ ਕੇ ਤਿੰਨ ਤੋਂ ਚਾਰ ਸਾਲ ਬਾਅਦ ਜਦੋਂ ਫਲਾਂ 'ਤੇ ਆਉਣਗੇ, ਉਹਨਾਂ ਦੀ ਪਲੇਟ ਦੇ ਵਿੱਚ ਰੋਜ਼ ਨਵਾਂ ਫਲ ਹੋਊਗਾ ਤਾਂ ਉਹਨਾਂ ਨੂੰ ਬਾਜ਼ਾਰ 'ਤੇ ਨਿਰਭਰ ਨਹੀਂ ਹੋਣਾ ਪਏਗਾ, ਨਾ ਉਹਨਾਂ ਨੂੰ ਮਹਿੰਗੇ ਫਲ ਖਰੀਦਣੇ ਪੈਣਗੇ, ਉਹਨਾਂ ਨੂੰ ਤਾਜ਼ੇ ਫਲ ਮਿਲਣਗੇ, ਨਾ ਉਹਨਾਂ ਦੇ ਉੱਤੇ ਜ਼ਹਿਰਾਂ ਦਾ ਛਿੜਕਾਅ ਹੋਏਗਾ। ਇਹ ਸਾਰੀਆਂ ਗੱਲਾਂ ਤੋਂ ਨਿਜਾਤ ਮਿਲੇਗੀ। ਇਹ ਤੋਂ ਇਲਾਵਾ ਇੱਕ ਵਧੀਆ ਫਾਇਦਾ ਜਿਹੜਾ ਉਹਨਾਂ ਨੂੰ ਹੋਊਗਾ ਕਿ ਉਹਨਾਂ ਦੀ ਜੇਬ 'ਤੇ ਵਾਧੂ ਬੋਝ ਨਹੀਂ ਪਵੇਗਾ, ਉਹਨਾਂ ਨੂੰ ਫਲ ਖਰੀਦਣੇ ਨਹੀਂ ਪੈਣਗੇ, ਕਿਉਂਕਿ ਇੱਕ ਪੰਜ ਜੀਆਂ ਦੇ ਪਰਿਵਾਰ ਦੀ ਜੇ ਆਪਾਂ ਔਸਤਨ ਗੱਲ ਕਰੀਏ ਤਾਂ ਉਹਦੇ ਉੱਤੇ ਖਰਚਾ ਹੀ ਪਚਵੰਜਾ ਪੰਜਾਹ ਹਜ਼ਾਰ ਰੁਪਈਏ ਆ ਜਾਂਦਾ ਵਾ ਸਾਲ ਦਾ ਉਹਨਾਂ ਦੇ ਫਲਾਂ ਦਾ। ਜੇ ਡੇਢ ਸੌ ਗ੍ਰਾਮ ਫਲ ਪ੍ਰਤੀ ਦਿਨ ਪ੍ਰਤੀ ਵਿਅਕਤੀ ਲੈਣੇ ਆ, ਜਿਹੜੀ ਸਿਫਾਰਸ਼ ਆ, ਉਹਦੇ ਮੁਤਾਬਕ ਜੇ ਆਪਾਂ ਫਲ ਖਾਣੇ ਆ ਤਾਂ ਸਾਡਾ ਤਕਰੀਬਨ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਪੰਜ ਜੀਆਂ ਦੇ ਪਰਿਵਾਰ ਦਾ ਖਰਚਾ ਆ ਜਾਂਦਾ। ਸੋ ਇਹ ਖਰਚਾ ਵੀ ਬਚੇਗਾ, ਸਾਡੀ ਸਿਹਤ ਵੀ ਵਧੀਆ ਰਹੇਗੀ ਅਤੇ ਸਾਨੂੰ ਜਿਹੜੇ ਆ ਤਾਜ਼ੇ ਫਲ ਮਿਲਣਗੇ।
ਸਰ, ਇਹ ਕਿਸਾਨਾਂ ਨੂੰ ਕਿਹੜੀ ਖੇਤੀ ਛੱਡ ਕੇ, ਫਸਲ ਛੱਡ ਕੇ ਇਸ ਬਾਗਬਾਨੀ ਵੱਲ ਆਉਣਾ ਚਾਹੀਦਾ?
ਬਾਗਬਾਨੀ ਦੇ ਵਿੱਚ ਬਾਗ ਲਵਾਉਣ, ਬਾਗਾਂ ਦੇ ਉੱਤੇ ਬਾਗਬਾਨੀ ਵਿਭਾਗ ਜਿਹੜਾ ਵਾ ਤਕਰੀਬਨ ਪੰਜਾਹ ਪਰਸੈਂਟ ਸਬਸਿਡੀ ਦਿੰਦਾ ਫਲਦਾਰ ਬੂਟੇ ਲਾਉਣ 'ਤੇ। ਹੁਣ ਜਿਹੜਾ ਸਮਾਂ ਵਾ ਜੁਲਾਈ ਦਾ ਬੜਾ ਵਧੀਆ ਆ ਰਿਹਾ, ਇਹਦੇ ਵਿੱਚ ਸਾਨੂੰ ਜਿਹੜੇ ਆ ਬਾਗਾਂ ਦੀ ਵਿਉਂਤਬੰਦੀ ਕਰਕੇ ਫਲਦਾਰ ਬੂਟੇ ਜਿਹੜੇ ਆ ਉਹਦੇ ਵਿੱਚ ਲਾਉਣੇ ਚਾਹੀਦੇ ਆ ਅਤੇ ਬਾਗਬਾਨੀ ਵਿਭਾਗ ਦੇ ਨਾਲ ਸੰਪਰਕ ਕਰਕੇ ਇਹਦੀ ਪੂਰੀ ਵਿਉਂਤਬੰਦੀ ਕਰਦਾ ਅਤੇ ਨਾਲ ਦੀ ਨਾਲ ਜਿਹੜੀ ਆ ਉਹਨਾਂ ਨੂੰ ਇਹਦੇ 'ਤੇ ਸਬਸਿਡੀ ਵੀ ਦਿੰਦਾ।
Thank you sir. ਅੱਜ ਦੇ ਜਿਹੜੇ ਖੇਤੀਬਾੜੀ ਵੱਲੋਂ ਵੀ, ਵਿਭਾਗ ਵੱਲੋਂ ਵੀ ਆਫੀਸਰ ਆਏ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ, ਜਿੱਥੇ ਇੰਟਰਨੈਸ਼ਨਲ ਫਰੂਟ ਡੇ ਮਨਾਇਆ ਜਾ ਰਿਹਾ ਆ, ਉਸ ਫਰੂਟ ਡੇ ਦੇ ਦਿਨ 'ਤੇ ਤੁਸੀਂ ਜਿਹੜੇ ਕਿਸਾਨ ਵੀਰ ਫਾਰਮਰਸ ਆ, ਉਹਨਾਂ ਵਾਸਤੇ ਕੀ ਮੈਸੇਜ ਹੈ?
ਉਹ ਇੰਟਰਨੈਸ਼ਨਲ ਫੂਡ ਡੇ ਬੜੀ ਅਹਿਮੀਅਤ ਰੱਖਦਾ ਅੱਜ ਦੇ ਦਿਨ ਦੇ ਵਿੱਚ, ਕਿਉਂਕਿ ਆਪਾਂ ਫੂਡ ਸਿਕਿਉਰਿਟੀ ਤੋਂ ਬਾਅਦ ਅਗਲੀ ਗੱਲ ਕਰੀਏ ਤਾਂ ਨਿਊਟ੍ਰੀਸ਼ਨ ਸਿਕਿਉਰਿਟੀ ਦੀ ਗੱਲ ਆਉਂਦੀ ਹੈ। ਨਿਊਟ੍ਰੀਸ਼ਨਲ ਸਿਕਿਉਰਿਟੀ ਦੇ ਵਿੱਚ ਫਰੂਟਸ ਅਤੇ ਵੈਜੀਟੇਬਲ, ਫਲ ਅਤੇ ਸਬਜ਼ੀਆਂ ਜਿਹੜੀਆਂ ਦੋਨੋਂ ਬਹੁਤ ਅ, ਅਹਿਮੀਅਤ ਰੱਖਦੀਆਂ ਹੈਗੀਆਂ। ਅਤੇ ਕਿਸਾਨ ਵੀਰਾਂ ਨੂੰ ਇਸ ਮੌਕੇ ਅਸੀਂ ਇਹੀ ਸੁ- ਸੁਝਾਅ ਜਿਹੜਾ ਦੇਣਾ ਚਾਹੁੰਦੇ ਹਾਂ ਕਿ ਆਪਾਂ ਫਲ ਦੇ ਬਾਗ ਨਹੀਂ ਲਾ ਸਕਦੇ ਤਾਂ ਘੱਟੋ ਘੱਟ ਆਪਣੀ ਫੈਮਿਲੀ ਜੋਗਾ ਘਰੇ ਘਰੇਲੂ ਬਗੀਚੀ ਦੇ ਤੌਰ 'ਤੇ ਆਪਣਾ ਨਿਊਟ੍ਰੀਸ਼ਨ ਗਾਰਡਨ ਜ਼ਰੂਰ ਐਸਟੈਬਲਿਸ਼ ਕਰੀਏ, ਤਾਂ ਜੋ ਸਾਰਾ ਸਾਲ ਜਿਹੜਾ ਫੈਮਿਲੀ ਮੈਂਬਰ ਨੂੰ ਵੱਖਰੇ ਵੱਖਰੇ ਫਲ ਜਿਹੜੇ ਆ ਉਹ ਨਿਊਟ੍ਰੀਸ਼ਨ ਦੇ ਤੌਰ 'ਤੇ ਖਾਣ ਲਈ ਮਿਲਦੇ ਰਹਿਣ।
Thank doctor Paramjit ਜੀ, ਅੱਜ ਤੁਸੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਤੌਰ ਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਜਿੱਥੇ ਇੰਟਰਨੈਸ਼ਨਲ ਫਰੂਟ ਡੇ ਮਨਾਇਆ ਜਾ ਰਿਹਾ ਆ ਔਰ ਤੁਸੀਂ ਬੜੀਆਂ ਸੇਵਾਵਾਂ ਨਿਭਾ ਰਹੇ ਹੋ ਬਾਗਬਾਨੀ ਵਿਭਾਗ ਦੇ ਵਿੱਚ, ਇਸ ਦਿਨ ਤੇ ਤੁਸੀਂ ਜਿਹੜਾ ਕਿਸਾਨ ਵੀਰਾਂ ਨੂੰ ਬਾਗਬਾਨੀ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਅੱਜ ਦਾ ਇੰਟਰਨੈਸ਼ਨਲ ਫਰੂਟ ਡੇ ਤੇ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜੇਕਰ ਅਸੀਂ ਫਰੂਟ ਖਾਂਦੇ ਹਾਂ ਤਾਂ ਉਹਨਾਂ ਕਰਕੇ ਹੀ ਅਸੀਂ ਖਾਂਦੇ ਹਾਂ, ਉਹਨਾਂ ਦੀ ਮਿਹਨਤ ਕਰਕੇ ਹੀ ਖਾਂਦੇ ਹਾਂ। ਅੱਜ ਫਰੂਟ ਡੇ ਤੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇੱਕ ਬੇਨਤੀ ਕਰਾਂਗਾ ਵੀ ਘੱਟ ਤੋਂ ਘੱਟ ਇੱਕ ਬਾਗ, ਇੱਕ ਅੰਬ ਦਾ ਬੂਟਾ, ਇੱਕ ਅਮਰੂਦ ਦਾ ਬੂਟਾ, ਇੱਕ ਆੜੂ ਦਾ ਬੂਟਾ ਜਾਂ ਕੋਈ ਵੀ ਫਰੂਟ ਪਲਾਂਟ ਜਿਹੜਾ ਆਪ ਜੀ ਦੇ ਸਥਾਨ ਦੇ ਅਕੋਰਡਿੰਗਲੀ ਆ, ਇੱਕ ਜ਼ਰੂਰ ਬੀਜੋ। ਫਰੂਟ ਡੇ ਮਨਾਉਣਾ ਇਹਦਾ ਕਾਰਨ ਇੱਕੋ ਹੀ ਆ ਕਿ ਅਸੀਂ ਕੋਈ ਨਾ ਕੋਈ ਫਲ ਦਾ ਬੂਟਾ ਲਾਈਏ ਔਰ ਉਹਨੂੰ ਪੈਦਾ ਕਰੀਏ ਔਰ ਪੈਦਾ ਕਰਕੇ ਅਸੀਂ ਜਿਹੜੀ ਖਾਈਏ, ਆਪਣੀ ਖਾਧੀ ਜਿਹੜੀ ਜਾਂ ਆਪਣੀ ਪੈਦਾ ਕੀਤਾ ਗਿਆ ਬੂਟੇ ਦਾ ਖਾਣ ਦਾ ਹੀ ਮਜ਼ਾ ਅਲੱਗ ਹੈ। ਸੋ ਬਾਕੀ ਇਹ ਆ ਵੀ ਜਿਹੜੀ ਜੇ ਅੱਜ ਕੱਲ੍ਹ ਡਾਕਟਰਾਂ ਨੇ, ਉਹ ਜਿੰਨੇ ਵੀ ਆਯੁਰਵੈਦਿਕ ਨੇ, ਉਹਨਾਂ ਨੇ ਫਰੂਟ ਨੂੰ ਬਹੁਤ ਮਹੱਤਤਾ ਦਿੱਤੀ ਆ। ਉਹ ਕਹਿੰਦੇ ਕਿ ਤੁਸੀਂ ਫਰੂਟ ਜ਼ਰੂਰ ਖਾਓ। ਸੋ ਸਾਰੇ ਹੀ ਅਸੀਂ ਆਓ, ਫਰੂਟ ਸਮੇਂ ਸਿਰ ਖਾਈਏ, ਸਮੇਂ ਸਿਰ ਉਹਨਾਂ ਨੂੰ ਬੀਜੀਏ, ਦੇਖਭਾਲ ਕਰੀਏ ਜਾਂ ਕਿਸਾਨ ਵੀਰ ਬਾਗ ਲਗਾਉਣ, ਕਿਉਂਕਿ ਝੋਨੇ ਕਣਕ ਤੋਂ ਅਸੀਂ ਸਾਰੇ ਹੀ ਅੱਜ ਕੱਲ੍ਹ ਬਾਹਰ ਨਿਕਲਣਾ ਚਾਹੁੰਦੇ ਹਾਂ। ਅਗਰ ਝੋਨੇ ਕਣਕ ਤੋਂ ਬਾਹਰ ਨਿਕਲਣਾ ਤਾਂ ਉਹਦਾ ਇੱਕੋ ਹੀ ਇੱਕ ਹੱਲ ਆ ਕਿ ਅਸੀਂ ਸਬਜ਼ੀਆਂ ਬੀਜੀਏ, ਫਲ ਬੀਜੀਏ ਜਾਂ ਜਿਸ ਤਰ੍ਹਾਂ ਵੀ ਦੂਸਰੀਆਂ ਫਸਲਾਂ ਵੱਲ ਨੂੰ, ਰਵਾਇਤੀ ਫਸਲਾਂ ਨੂੰ ਚੱਲੀਏ, ਰਵਾਇਤੀ ਢੰਗ ਨੂੰ ਛੱਡ ਕੇ ਨਵੀਆਂ ਫਸਲਾਂ ਨੂੰ ਚੱਲੀਏ, ਅਤੇ ਇਸ ਨਾਲ ਹੀ ਸਾਡੇ ਜਿਹੜੀ ਆ ਪਾਣੀ ਵੀ ਬਚੇਗਾ, ਸਾਡੀ ਇਨਕਮ ਵੀ ਵਧੇਗੀ ਔਰ ਸਾਡਾ ਜਿਹੜਾ ਪਰਮਾਤਮਾ ਨੇ ਜਿਹੜਾ ਸਾਨੂੰ ਇਨਵਾਇਰਨਮੈਂਟ ਦਿੱਤਾ ਹੈ, ਵਾਤਾਵਰਨ ਦਿੱਤਾ ਹੈ, ਅਸੀਂ ਉਹਦਾ ਵੀ ਧਿਆਨ ਰੱਖ ਸਕਦੇ ਹਾਂ।
ਸਰ, ਪੰਜਾਬ ਸਰਕਾਰ ਵੱਲੋਂ ਅ, ਕੀ- ਉਪਰਾਲੇ ਕੀ ਕੀ ਕੀਤੇ ਜਾ ਰਹੇ ਨੇ? ਪਿੰਡਾਂ ਦੇ ਵਿੱਚ ਸੈਮੀਨਾਰ ਵਗੈਰਾ ਲਗਾਏ ਜਾ ਰਹੇ ਨੇ ਕਿ ਬਾਗਬਾਨੀ ਵੱਲ ਕਿਸਾਨ ਵੀਰਾਂ ਦਾ ਜਿਹੜਾ ਉਹ ਧਿਆਨ ਹੋਵੇ?
ਬਾਗਬਾਨੀ ਵਿਭਾਗ ਹਰ ਬਲਾਕ ਲੈਵਲ 'ਤੇ, ਹਰ ਪਿੰਡ ਲੈਵਲ 'ਤੇ ਸੈਮੀਨਾਰ ਕਰਦਾ। ਉਸ ਸੈਮੀਨਾਰ ਦੇ ਵਿੱਚ ਅਸੀਂ ਕਿਸਾਨ ਵੀਰਾਂ ਨੂੰ ਦੱਸਦੇ ਹਾਂ ਕਿ ਤੁਸੀਂ ਪੰਜਾਬ ਸਰਕਾਰ ਦੀਆਂ ਦਿੱਤੀਆਂ ਜਾ ਰਹੀਆਂ ਵਿੱਤੀ ਸਹਾਇਤਾ ਨੂੰ ਅਪਣਾਓ, ਜਿਹਦੇ ਵਿੱਚ ਅਗਰ ਕੋਈ ਕਿਸਾਨ ਵੀਰ ਚਾਹੁੰਦਾ ਕਿ ਉਹਨੂੰ ਬਾਗ ਲਗਾਉਣਾ ਤਾਂ ਬਾਗ ਦੇ ਉੱਪਰ ਸਬਸਿਡੀ ਹੈ। ਢਾਈ ਕਿੱਲਿਆਂ 'ਤੇ ਵੀਹ ਹਜ਼ਾਰ ਰੁਪਈਆ ਅਸੀਂ ਦਿੰਦੇ ਹਾਂ ਔਰ ਨਾਲ ਹੀ ਬਾਗ ਕਿੱਥੇ ਲਾਉਣਾ, ਉਹਦੀ ਮਿੱਟੀ ਟੈਸਟ ਕਰਾਉਣੀ, ਕਿੱਦਾਂ ਲਾਉਣਾ, ਅਸੀਂ ਆਪ ਲਾ ਕੇ ਦਿੰਦੇ ਹਾਂ, ਬੂਟਿਆਂ ਦਾ ਪ੍ਰਬੰਧ ਕਰਕੇ ਦਿੰਦੇ ਹਾਂ। ਈਵਨ ਕਿ ਬੂਟੇ ਜਦ ਤੱਕ ਬਾਗ ਫਲ ਨਹੀਂ ਦਿੰਦਾ, ਲਗਾਤਾਰ ਅਸੀਂ ਉਸ ਕਿਸਾਨ ਦੇ ਸੰਪਰਕ 'ਚ ਰਹਿੰਦੇ ਹਾਂ। ਉਸ ਤੋਂ ਬਾਅਦ ਵੀ ਅਸੀਂ ਕਿਸਾਨ ਨੂੰ ਹਮੇਸ਼ਾ ਹੀ ਗਾਈਡ ਕਰਦੇ ਹਾਂ। ਸੋ ਇਸ ਕਰਕੇ ਜਿਹੜਾ ਬਾਗਬਾਨੀ ਵਿਭਾਗ ਦੀਆਂ ਬਾਗ ਲਗਾਉਣ 'ਤੇ ਸਬਸਿਡੀ ਅਸੀਂ ਦੇ ਰਹੇ ਹਾਂ, ਮਧੂ ਮੱਖੀਆਂ ਪੈਦਾ ਕਰਨ 'ਤੇ ਸਬਸਿਡੀ ਦੇ ਰਹੇ ਹਾਂ, ਕੋਈ ਮਸ਼ੀਨਰੀ ਲੈਣੀ ਉਹ 'ਤੇ ਸਬਸਿਡੀ ਦਿੰਦੇ ਹਾਂ, ਕੋਈ ਹਾਈਬ੍ਰਿਡ ਸਬਜ਼ੀ ਪੈਦਾ ਕਰਨੀ ਆ ਉਹ 'ਤੇ ਸਬਸਿਡੀ ਦਿੰਦੇ ਹਾਂ। ਸੋ ਸਾਰੇ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਰਵਾਇਤੀ ਫਸਲਾਂ ਝੋਨੇ ਕਣਕ ਤੋਂ ਬਾਹਰ ਨਿਕਲਣ ਲਈ ਸਾਨੂੰ ਚਾਹੀਦਾ ਕਿ ਬਾਗਬਾਨੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ ਅਤੇ ਦਿੱਤੀਆਂ ਜਾਣ ਵਾਲੀਆਂ ਵਿੱਤੀ ਸਹਾਇਤਾ ਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ।
ਗੱਲਬਾਤ ਕਰਨ ਲਈ ਧੰਨਵਾਦ।
Thank you.